ਹੋਈਆਂ, ਪਰ ਪ੍ਰਸ਼ਾਸਨ ਮੀਟਿੰਗਾਂ ਦੇ ਵਿੱਚ ਆਪਣੀਆਂ ਗੱਲਾਂ ਮੰਨ ਕੇ ਵਾਰ-ਵਾਰ ਮੁੱਕਰਦਾ ਰਿਹਾ, ਵਾਰ-ਵਾਰ ਆਪਾਂ ਨੂੰ ਲਾਰੇਬਾਜ਼ੀ ਕਰਦਾ ਰਿਹਾ। ਪਰ ਦੋਸਤੋ, ਅੱਜ ਜਦੋਂ ਆਪਾਂ ਇਹ ਕਾਲ ਦਿੱਤੀ ਹੋਈ ਸੀ ਕਿ ਸਾਡਾ ਵਿਦਿਆਰਥੀਆਂ ਦਾ ਵੱਡਾ ਕਾਫਲਾ, ਸਾਡਾ ਵੱਡਾ ਇਕੱਠ ਬਠਿੰਡੇ ਦੇ ਡੀਸੀ ਦਫ਼ਤਰ ਦੇ ਅੱਗੇ ਜਾਊਗਾ, ਤੇ ਹੁਣ ਅਸੀਂ ਪ੍ਰਿੰਸੀਪਲ ਤੋਂ ਨਹੀਂ, ਬਠਿੰਡੇ ਦੇ ਡੀਸੀ ਤੋਂ ਇਹ ਜਵਾਬ ਮੰਗਾਂਗੇ ਕਿ ਸਾਡੇ ਮਸਲੇ ਹੱਲ ਕਿਉਂ ਨਹੀਂ ਕੀਤੇ ਜਾਂਦੇ। ਜਦੋਂ ਪੰਜਾਬੀ ਯੂਨੀਵਰਸਿਟੀ ਦਾ ਟੈਂਪਲੇਟ ਇਹ ਗੱਲ ਕਹਿੰਦਾ ਹੈ ਕਿ ਬੀਏ ਪਹਿਲੇ ਸਾਲ ਦੇ ਵਿਦਿਆਰਥੀ ਆਪਣੀ ਮਤਲਬ ਇੰਟਰਸਟ ਮੁਤਾਬਕ, ਆਪਣੀ ਚੋਣ ਮੁਤਾਬਕ ਵਿਸ਼ੇ ਲੈ ਸਕਦੇ ਆ, ਫਿਰ ਕਿਉਂ ਕਾਲਜ ਦਾ ਪ੍ਰਸ਼ਾਸਨ, ਕਾਲਜ ਦੀ ਪ੍ਰਿੰਸੀਪਲ ਆਪਣੇ ਨਾਲ ਧੱਕਾਸ਼ਾਹੀ ਕਰਨ ਲੱਗੇ ਹੋਏ ਨੇ? ਕਿਉਂ ਆਪਣੇ ਮੂੰਹਾਂ ਦੇ ਵਿੱਚ ਇਹੋ ਜਿਹੇ ਸਬਜੈਕਟ ਤੁੰਨੇ ਜਾ ਰਹੇ ਨੇ ਜਿਨ੍ਹਾਂ ਨੂੰ ਆਪਾਂ 4 ਸਾਲ ਪੜ੍ਹਾਂਗੇ, 4 ਸਾਲ ਆਪਾਂ ਰੀਪਰਾਂ ਕੱਢਦੇ ਰਵਾਂਗੇ? ਕਿਉਂ ਸਾਨੂੰ ਧੱਕੇ ਨਾਲ ਮਿਊਜ਼ਿਕ ਵਰਗੇ, ਮੈਥ ਵਰਗੇ ਸਬਜੈਕਟ ਦਿੱਤੇ ਜਾ ਰਹੇ ਆ? ਇਸ ਮਸਲੇ ਤੇ ਜਦੋਂ ਵਾਰ-ਵਾਰ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਕੋਈ ਹੱਲ ਨਾ ਨਿਕਲਿਆ, ਤਾਂ ਆਪਣੀਆਂ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਹੁਣ ਅਸੀਂ ਡੀਸੀ ਦਫ਼ਤਰ ਜਾਵਾਂਗੇ ਤੇ ਨਾਲ ਦੀ ਨਾਲ ਅਸੀਂ ਸਬਜੈਕਟ ਕੰਬੀਨੇਸ਼ਨ ਦਾ ਮਸਲਾ ਤਾਂ ਹੱਲ ਕਰਵਾਉਣਾ ਹੀ ਕਰਵਾਉਣਾ ਹੈ, ਨਾਲ ਦੀ ਨਾਲ ਕਾਲਜ ਦੇ ਵਿੱਚ ਜੋ ਸਾਡੇ ਨਾਲ ਵਧੀਕੀ ਹੁੰਦੀ ਹੈ, ਸਾਡੇ ਨਾਲ ਧੱਕੇਸ਼ਾਹੀ ਹੁੰਦੀ ਹੈ, ਸਾਡੇ ਨਾਲ ਗਲਤ ਕਿਸਮ ਨਾਲ ਬੋਲਿਆ ਜਾਂਦਾ ਹੈ, ਅਸੀਂ ਉਹਦੇ ਖਿਲਾਫ ਵੀ ਇਕੱਠੇ ਹੋਵਾਂਗੇ ਤੇ ਅਸੀਂ ਕਾਲਜ ਦੀ ਪ੍ਰਿੰਸੀਪਲ ਦੀ ਬਦਲੀ ਕਰਾ ਕੇ ਹਟਾਂਗੇ। ਦੋਸਤੋ, ਜਦੋਂ ਮਤਲਬ ਕਾਲਜ ਪ੍ਰਸ਼ਾਸਨ ਨੂੰ ਇਹ ਸਮਝ ਲੱਗੀ ਕਿ ਵਿਦਿਆਰਥੀਆਂ ਦੀ ਤਾਕਤ ਦਾ ਇਹਨਾਂ ਨੂੰ ਨਮੂਨਾ ਸਮਝ ਲੱਗਿਆ, ਇਹ ਉਹੀ ਪ੍ਰਸ਼ਾਸਨ ਹੈ, ਇਹਨਾਂ ਨੇ ਸਾਨੂੰ ਕੱਲ੍ਹ ਮੀਟਿੰਗ ਦੇ ਲਈ ਸੱਦਿਆ ਤੇ ਆਹ ਸਾਡੇ ਹੱਥ ਦੇ ਵਿੱਚ ਮੰਗੀਆਂ ਹੋਈਆਂ ਜਿਹੜੀਆਂ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੇ, ਇਹਦਾ ਜਿਹੜਾ ਕਾਗਜ਼ ਹੈ, ਇਹ ਇਸ ਗੱਲ ਦਾ ਸਬੂਤ ਹੈ ਕਿ ਸਾਡੇ ਵਿਦਿਆਰਥੀ ਏਕੇ ਨੇ। ਇਹ ਪ੍ਰਿੰਸੀਪਲ ਤੇ ਕਾਲਜ ਪ੍ਰਸ਼ਾਸਨ ਦੀ ਤਾਕਤ ਨੂੰ ਆਪਣੇ ਸਾਹਮਣੇ ਝੁਕਾ ਲਿਆ ਹੈ। ਤਾੜੀਆਂ ਤਾਂ ਮਾਰ ਲਓ, ਆਪਾਂ ਜਿੱਤੇ ਹਾਂ। ਦੋਸਤੋ, ਇਹ ਉਹੀ ਪ੍ਰਸ਼ਾਸਨ ਹੈ ਜਿਹੜਾ ਇੱਥੇ ਮੋੜਾਂ ਤੇ ਖੜ ਕੇ ਆਪਾਂ ਨੂੰ ਇਹ ਗੱਲ ਕਹਿੰਦਾ ਸੀ ਕਿ ਤੁਸੀਂ ਇੱਥੇ ਨਹੀਂ ਬਹਿਣਾ, ਤੁਸੀਂ ਇੱਥੇ ਖੜ ਨਹੀਂ ਸਕਦੇ, ਤੁਸੀਂ ਇੱਥੇ ਬੋਲ ਨਹੀਂ ਸਕਦੇ। ਤੁਹਾਡੇ ਫੋਨ ਖੋਹ ਲਏ ਜਾਂਦੇ ਸੀ, ਤੁਹਾਡੇ ਆਈਡੀ ਕਾਰਡ ਖੋਹ ਲਏ ਜਾਂਦੇ ਸੀ। ਤੇ ਅੱਜ ਉਹੀ ਪ੍ਰਸ਼ਾਸਨ ਦੇ ਨੁਮਾਇੰਦੇ ਆਪਣੇ ਕੋਲੇ ਭਰੇ ਇਕੱਠ ਦੇ ਵਿੱਚ ਇਹ ਕਹਿ ਕੇ ਗਏ ਆ, ਇਹ ਮੰਨ ਕੇ ਗਏ ਆ, ਇਹ ਮੰਗਾਂ ਦੇ ਵਿੱਚ ਅਸੀਂ ਲਿਖ ਕੇ ਵੀ ਲਾਵਾਂਗੇ ਸਾਰੇ ਕਾਲਜ ਦੇ ਵਿੱਚ ਕਿ ਅੱਗੇ ਤੋਂ ਕਿਸੇ ਵੀ ਵਿਦਿਆਰਥੀ ਨਾਲ ਵਧੀਕੀ ਨਹੀਂ ਹੋਊਗੀ, ਅੱਗੇ ਤੋਂ ਕਿਸੇ ਦਾ ਫੋਨ ਨਹੀਂ ਖੋਹਿਆ ਜਾਊਗਾ, ਕਿਸੇ ਨੂੰ ਬੈਠਣ ਖੜਨ ਤੋਂ ਮਨ੍ਹਾ ਨਹੀਂ ਕੀਤਾ ਜਾਊਗਾ। ਤਾਂ ਗੱਲ ਕੀ ਹੈ? ਇਹ ਜਿਹੜਾ ਬਦਲਾਅ ਆਇਆ ਪਿਛਲੇ ਇੱਕ ਹਫ਼ਤੇ ਦੇ ਵਿੱਚ, ਇਹ ਕਿਉਂ ਆਇਆ? ਕਿਉਂ ਜਿਹੜਾ ਪ੍ਰਸ਼ਾਸਨ ਆਪਾਂ ਨੂੰ ਵੱਢਣ ਨੂੰ ਪੈਂਦਾ ਸੀ, ਅੱਜ ਆਪਣੇ ਸਾਹਮਣੇ ਬਹੁਤ ਇੱਜ਼ਤ ਨਾਲ ਉਹਨਾਂ ਨੇ ਗੱਲ ਕੀਤੀ ਹੈ? ਤਾਂ ਇਹਦਾ ਇੱਕੋ ਹੀ ਜਵਾਬ ਹੈ ਦੋਸਤੋ, ਇਹਦਾ ਜਵਾਬ ਇਹ ਹੈ ਕਿ ਆਪਾਂ ਇਕੱਠੇ ਹੋਏ, ਆਪਾਂ ਜਥੇਬੰਦ ਹੋਏ। ਆਪਾਂ ਜਥੇਬੰਦੀ ਦੀ ਅਗਵਾਈ ਦੇ ਵਿੱਚ, ਮਤਲਬ ਦੋ ਵਿਦਿਆਰਥੀ ਜਥੇਬੰਦੀਆਂ, ਪੰਜਾਬ ਸਟੂਡੈਂਟਸ ਯੂਨੀਅਨ ਤੇ ਪੰਜਾਬ ਸਟੂਡੈਂਟਸ ਯੂਨੀਅਨ ਲਲਕਾਰ, ਦੋਨਾਂ ਦੀ ਅਗਵਾਈ ਦੇ ਵਿੱਚ ਆਪਾਂ ਕਾਲਜ ਦੇ ਵਿੱਚ ਇਸ ਮਸਲੇ ਨੂੰ ਹੱਲ ਕਰਾਉਣ ਦੇ ਲਈ ਇੱਕ ਵੱਡਾ ਸੰਘਰਸ਼ ਲੜਿਆ। ਆਪਾਂ ਇੱਕ ਹਫ਼ਤਾ ਆਪਣੇ ਮਸਲੇ ਨੂੰ ਲੈ ਕੇ ਡਟੇ ਰਹੇ, ਆਪਾਂ ਪਿੱਛੇ ਨਹੀਂ ਹਟੇ। ਆਪਾਂ ਨੂੰ ਧਮਕੀਆਂ ਮਿਲਦੀਆਂ ਰਹੀਆਂ ਕਿ ਤੁਹਾਡਾ ਕਾਲਜ ਦੇ ਵਿੱਚੋਂ ਨਾਂ ਕੱਟ ਦਿੱਤਾ ਜਾਊਗਾ, ਕਾਲਜ ਦੇ ਵਿੱਚ ਵਿਦਿਆਰਥੀ ਆਗੂ ਨੂੰ ਆਉਣ ਦੀ ਕੋਈ ਪ੍ਰਵਾਨਗੀ ਨਹੀਂ ਹੋਊਗੀ, ਫਲਾਣਾ ਧਿਉਂਕਾ, ਆਪਣੇ ਘਰਾਂ ਦੇ ਵਿੱਚ ਫੋਨ ਕੀਤੇ ਗਏ। ਪਰ ਆਪਾਂ ਇਹ ਸਾਰੇ ਬਾਵਜੂਦ, ਆਪਾਂ ਇਹ ਧਮਕੀਆਂ ਦੇ ਬਾਵਜੂਦ ਆਪਾਂ ਆਪਣੀ ਮੰਗ ਤੇ, ਆਪਣੀ ਗੱਲ ਤੇ ਡਟੇ ਰਹੇ ਤੇ ਅੱਜ ਉਸੇ ਦਾ ਨਤੀਜਾ ਇਹ ਹੈ ਕਿ ਆਪਾਂ ਆਪਣਾ ਮਸਲਾ ਹੱਲ ਕਰਵਾਇਆ। ਦੋਸਤੋ, ਗੱਲ ਸਿਰਫ ਇੱਥੇ ਨਹੀਂ ਰੁਕਣੀ। ਦੇਖੋ, ਇਹ ਆਪਣੇ ਕੋਲੇ ਇੱਕ ਕਾਗਜ਼ ਹੈ, ਇਹਦਾ ਮਤਲਬ ਇਹ ਨਹੀਂਗਾ ਕਿ ਕਾਲਜ ਦੇ ਵਿੱਚ ਹੈ ਜਿਹੜਾ ਮਾਹੌਲ ਉਹ ਬਹੁਤ ਵਿਦਿਆਰਥੀ ਪੱਖੀ ਹੋ ਜਾਊਗਾ ਅੱਜ ਤੋਂ ਬਾਅਦ। ਇਹਨੂੰ ਲਾਗੂ ਕਰਵਾਉਣ ਦੇ ਲਈ ਵੀ ਆਪਾਂ ਨੂੰ ਹੰਭਲੇ ਮਾਰਨੇ ਪੈਣੇ ਆ। ਇਹ ਲਿਖਤੀ ਗੱਲ ਹੈ, ਇਹਨੂੰ ਅਮਲ ਦੇ ਵਿੱਚ ਲੈ ਕੇ ਆਉਣ ਦੇ ਲਈ ਵੀ ਆਪਾਂ ਨੂੰ ਇਕਜੁੱਟ ਰਹਿਣਾ ਪਊਗਾ। ਜਿਵੇਂ ਮਤਲਬ ਦੇਖੋ, ਇਹਦੇ ਵਿੱਚ ਜਿਹੜੀ ਗੱਲ ਲਿਖੀ ਹੋਈ ਹੈ, ਹਫ਼ਤੇ ਤੱਕ, 10 ਦਿਨਾਂ ਤੱਕ ਹੋ ਸਕਦਾ ਕਾਲਜ ਪ੍ਰਸ਼ਾਸਨ ਨੂੰ ਇਹ ਗੱਲ ਯਾਦ ਨਾ ਰਵੇ। ਉਹਨਾਂ ਨੂੰ ਵਾਰ-ਵਾਰ ਯਾਦ ਕਰਵਾਉਣਾ ਕਿ ਭਾਈ ਅਸੀਂ ਲੜੇ ਸੀਗੇ ਤੇ ਤੁਸੀਂ ਸਾਡੀ ਇਹ ਗੱਲ ਮੰਨ ਕੇ ਗਏ ਸੀਗੇ, ਇਹ ਸਾਡੀ ਜ਼ਿੰਮੇਵਾਰੀ ਹੈ। ਅੱਜ ਆਪਣਾ ਸੰਘਰਸ਼ ਮੁੱਕਿਆ ਨਹੀਂਗਾ, ਅੱਜ ਆਪਣਾ ਸੰਘਰਸ਼ ਅਸਲ ਮਾਇਨਿਆਂ 'ਚ ਸ਼ੁਰੂ ਹੋਇਆ ਹੈ। ਜਿਹੜੇ ਹੱਕ ਆਪਾਂ ਨੂੰ ਮਿਲੇ ਆ, ਉਹ ਹੱਕਾਂ ਨੂੰ ਬਚਾਉਣ ਦਾ ਸੰਘਰਸ਼, ਉਹ ਹੱਕਾਂ ਨੂੰ ਅੱਗੇ ਵਧਾਉਣ ਦਾ ਸੰਘਰਸ਼ ਅੱਜ ਦੇ ਦਿਨ ਤੋਂ ਬਾਅਦ ਸ਼ੁਰੂ ਹੋਊਗਾ। ਅੱਜ ਜੇ ਤੁਸੀਂ ਇਹ ਸੋਚ ਕੇ ਅਵੇਸਲੇ ਹੋ ਗਏ ਕਿ ਜੀ ਹੁਣ ਤਾਂ ਆਪਾਂ ਲੜ ਕੇ ਜਿੱਤ ਗਏ, ਹੁਣ ਤਾਂ ਆਪਣੇ ਮਸਲੇ ਹੱਲ ਹੋ ਗਏ, ਤਾਂ ਤੁਸੀਂ ਇਹ ਗੱਲ ਨਾ ਭੁੱਲਿਓ, ਮਹੀਨੇ ਦੇ ਅੰਦਰ ਬਿਲਕੁਲ ਉਹੀ ਮਾਹੌਲ ਬਣ ਜਾਣਾ ਜਿਹੜਾ ਪਹਿਲਾਂ ਸੀਗਾ। ਤੇ ਜੇ ਤੁਸੀਂ ਨਾ ਭੁੱਲੇ, ਜੇ ਤੁਸੀਂ ਵਿਦਿਆਰਥੀ ਏਕਤਾ ਦੀ ਤਾਕਤ ਨੂੰ ਸਮਝ ਲਿਆ, ਜੇ ਤੁਸੀਂ ਇਹ ਸਮਝ ਲਿਆ ਕਿ ਆਪਾਂ ਨੂੰ ਅੱਗੇ ਵੀ ਆਪਣੇ ਮਸਲੇ ਹੱਲ ਕਰਾਉਣ ਖਾਤਰ ਇਕੱਠੇ ਰਹਿਣਾ ਪੈਣਾ ਹੈ, ਸੰਘਰਸ਼ ਕਰਨਾ ਪੈਣਾ ਹੈ, ਤਾਂ ਤੁਸੀਂ ਇਹ ਮਾਹੌਲ ਨੂੰ ਵੀ ਬਚਾਈ ਰੱਖੋਗੇ, ਆਪਣੇ ਜਿੱਤੇ ਹੋਏ ਹੱਕਾਂ ਨੂੰ ਵੀ ਬਚਾ ਲਓਗੇ ਤੇ ਆਪਣੇ ਹੱਕਾਂ ਨੂੰ ਅੱਗੇ ਵੀ ਲੈ ਕੇ ਜਾਓਗੇ। ਦੋਸਤੋ, ਇਹ ਵਿਦਿਆਰਥੀ ਜਥੇਬੰਦੀਆਂ ਕੋਈ ਨਵੀਆਂ ਨਹੀਂ ਹੈਗੀਆਂ। ਮਤਲਬ ਕਿਸੇ ਨੂੰ ਇਹ ਲੱਗ ਸਕਦਾ ਕਿ ਇਹ ਤਾਂ ਮਤਲਬ ਵਿਦਿਆਰਥੀ ਨੇ, ਬੋਲ ਕੇ ਚੁੱਪ ਕਰ ਜਾਣਗੇ। ਤਾਂ ਅਸੀਂ ਇਹ ਦੱਸ ਦੇਣਾ ਚਾਹੁੰਦੇ ਹਾਂ, ਵਿਦਿਆਰਥੀ ਜਥੇਬੰਦੀਆਂ ਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਇਤਿਹਾਸ ਹੈ। ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਇੰਨੀ ਤਾਕਤ ਰੱਖਦੀਆਂ ਨੇ ਕਿ ਇੱਕ ਵਾਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਇਆ ਹੋਇਆ ਸੀ। ਵਿਦਿਆਰਥੀ ਜਥੇਬੰਦੀਆਂ ਨੇ ਮੀਟਿੰਗ ਮੰਗੀ ਤੇ ਪ੍ਰਕਾਸ਼ ਸਿੰਘ ਬਾਦਲ ਮੀਟਿੰਗ ਕਰਨ ਤੋਂ ਮੁੱਕਰ ਗਿਆ। ਉਦੋਂ ਵਿਦਿਆਰਥੀ ਜਥੇਬੰਦੀਆਂ ਨੇ ਵਾਈਸ ਚਾਂਸਲਰ ਦਾ ਘਿਰਾਓ ਕੀਤਾ। ਘੰਟਾ ਪੰਜਾਬ ਦੇ ਮੁੱਖ ਮੰਤਰੀ ਨੂੰ ਉੱਥੇ ਬੰਦ ਰੱਖਿਆ ਸੀ ਤੇ ਘੰਟੇ ਬਾਅਦ ਸਾਨੂੰ ਮੀਟਿੰਗ ਦੇ ਲਈ ਕਾਲ ਆ ਗਈ ਸੀ। ਇਹ ਵਿਦਿਆਰਥੀ ਜਥੇਬੰਦੀਆਂ ਦੀ ਤਾਕਤ ਹੈ।
ਵਿਦਿਆਰਥੀ ਏਕਤਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ!
ਵਿਦਿਆਰਥੀ ਜਥੇਬੰਦੀਆਂ ਦੀ ਇਹ ਤਾਕਤ ਹੈ ਕਿ ਜਦੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਸੈਂਟਰ ਦੀ ਸਰਕਾਰ, ਮੋਦੀ ਸਰਕਾਰ ਆਪਣੇ ਕਬਜ਼ੇ ਦੇ ਵਿੱਚ ਲੈਣਾ ਚਾਹੁੰਦੀ ਸੀ, ਪੰਜਾਬ ਦੀਆਂ 10 ਵਿਦਿਆਰਥੀ ਜਥੇਬੰਦੀਆਂ ਨੇ ਮੋਹਾਲੀ ਦੇ ਅੰਬ ਸਾਹਿਬ ਦੇ ਗੁਰਦੁਆਰੇ ਅੱਗੇ ਮੁਜ਼ਾਹਰਾ ਕੀਤਾ ਤੇ ਚੰਡੀਗੜ੍ਹ ਵੱਲ ਨੂੰ ਮਾਰਚ ਕੀਤਾ। ਬੈਰੀਕੇਡਾਂ ਤੇ ਵਿਦਿਆਰਥੀਆਂ ਨੇ ਆਪਣੀਆਂ ਲੱਤਾਂ ਤੁੜਵਾਈਆਂ, ਵਿਦਿਆਰਥੀਆਂ ਦੇ ਸੱਟਾਂ ਲੱਗੀਆਂ, ਪਰ ਉਸ ਸੰਘਰਸ਼ ਦੀ ਬਦੌਲਤ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ ਜਿਹੜੀ, ਉਹ ਕੇਂਦਰ ਸਰਕਾਰ ਕੋਲ ਨਹੀਂ ਗਈ। ਇਹ ਵਿਦਿਆਰਥੀਆਂ ਦੀ ਤਾਕਤ ਹੈ। ਵਿਦਿਆਰਥੀ ਹਮੇਸ਼ਾ ਤੋਂ ਲੜਦੇ ਰਹੇ ਆ। ਇਹੋ ਜਿਹਾ ਮਸਲਾ, ਮਤਲਬ ਪ੍ਰਿੰਸੀਪਲ ਦੀ ਬਦਲੀ ਵਾਲਾ ਮਸਲਾ, ਇਹ ਪ੍ਰਸ਼ਾਸਨ ਇਤਿਹਾਸ ਨਹੀਂ ਜਾਣਦਾ। ਇਹੋ ਜਿਹਾ ਮਸਲਾ 70ਵਿਆਂ ਦੇ ਵਿੱਚ ਵੀ ਇਸੇ ਕਾਲਜ 'ਚ ਉੱਠਿਆ ਸੀ। 70ਵਿਆਂ ਦੇ ਵਿੱਚ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਇੱਥੋਂ ਦੇ ਪ੍ਰਿੰਸੀਪਲ ਦੀ ਤੇ ਸਰਕਾਰੀ ਕਾਲਜ ਲੁਧਿਆਣੇ ਵਾਲੇ ਪ੍ਰਿੰਸੀਪਲ ਦੀ ਬਦਲੀ ਕਰਵਾਈ ਸੀ। ਤਾਂ ਦੋਸਤੋ, ਪ੍ਰਸ਼ਾਸਨ ਵੀ ਇਹ ਗੱਲ ਨਾ ਭੁੱਲੇ ਕਿ ਵਿਦਿਆਰਥੀ ਜਥੇਬੰਦੀਆਂ ਦਾ ਇੱਕ ਇਤਿਹਾਸ ਹੈ ਤੇ ਪੰਜਾਬ ਦੇ ਵਿੱਚ ਵਿਦਿਆਰਥੀ ਜਥੇਬੰਦੀਆਂ ਦਾ ਇੱਕ ਰੁਤਬਾ ਹੈ। ਤੇ ਅਸੀਂ ਵੀ ਕਦੇ ਨਾ ਭੁੱਲੀਏ ਕਿ ਸਾਡਾ ਜਿਹੜਾ ਏਕਾ ਹੀ ਹੈ, ਸਾਡਾ ਜਿਹੜਾ ਜਾਬਤਾ ਹੈ, ਸਾਡਾ ਜਿਹੜੀ ਜਥੇਬੰਦਕ ਤਾਕਤ ਹੈ, ਇਹੀ ਆਪਾਂ ਨੂੰ ਜਿੱਤ ਦਿਵਾਊਗੀ, ਇਹੀ ਕਾਲਜ ਦੇ ਮਸਲੇ ਹੱਲ ਕਰਾਊਗੀ, ਇਹੀ ਕਾਲਜ ਦੇ ਵਿੱਚ ਵਧੀਆ ਮਾਹੌਲ ਬਣਾਊਗੀ। ਤਾਂ ਦੋਸਤੋ, ਅਖੀਰ ਦੇ ਵਿੱਚ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਆਪਾਂ ਆਪਣੇ ਏਕੇ ਨੂੰ, ਆਪਾਂ ਆਪਣੀ ਜਥੇਬੰਦਕ ਤਾਕਤ ਨੂੰ ਹੋਰ ਮਜ਼ਬੂਤ ਕਰੀਏ, ਆਪਾਂ ਹੋਰ ਤਕੜੀ ਕਰੀਏ। ਕਾਲਜ ਦੇ ਵਿੱਚ ਦੋ ਵਿਦਿਆਰਥੀ ਜਥੇਬੰਦੀਆਂ ਕੰਮ ਕਰਦੀਆਂ ਨੇ। ਪੰਜਾਬ ਸਟੂਡੈਂਟਸ ਯੂਨੀਅਨ ਕੰਮ ਕਰਦੀ ਹੈ, ਰਜਿੰਦਰ ਖੜਿਆ ਤੁਹਾਡੇ ਪਾਸੇ। ਪੰਜਾਬ ਸਟੂਡੈਂਟਸ ਯੂਨੀਅਨ ਲਲਕਾਰ ਕੰਮ ਕਰਦੀ ਆ, ਪਰਮਿੰਦਰ ਖੜੀ ਹੈ। ਤੁਸੀਂ ਵਿਦਿਆਰਥੀ ਜਥੇਬੰਦੀਆਂ ਦੇ ਮੈਂਬਰ ਬਣੋ, ਵਿਦਿਆਰਥੀ ਜਥੇਬੰਦੀਆਂ ਨਾਲ ਜੁੜੋ। ਕਾਲਜ ਦੇ ਵਿੱਚ ਵਿਦਿਆਰਥੀ ਜਥੇਬੰਦੀਆਂ ਤਕੜੀਆਂ ਹੋਣਗੀਆਂ, ਆਪਣਾ ਏਕਾ ਤਕੜਾ ਹੋਊਗਾ, ਆਪਣੇ ਸਾਰੇ ਮਸਲੇ ਹੱਲ ਹੋਣਗੇ, ਵਧੀਆ ਮਾਹੌਲ ਬਣੂਗਾ। ਆਪਾਂ ਆਪਣੇ ਏਕੇ ਨੂੰ ਪਛਾਣੀਏ, ਜਥੇਬੰਦੀਆਂ ਦੇ ਮੈਂਬਰ ਬਣੀਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਵਿਦਿਆਰਥੀ।